ਜਾਣਾ ਕਿਹੜੇ ਪਾਸੇ? ਉਹ ਜਾਣਾ ਮਾਲੀ ਚੌਂਕ, ਉਹ ਘੁੰਮ ਕੇ ਇੱਧਰੋਂ ਘੁੰਮ ਕੇ ਜਾਈਦਾ ਪਾਣੀ ਪਿੱਛੇ।
ਪਾਣੀ ਦੇ ਵਿੱਚ ਕੁਝ ਚੇਂਜਿੰਗ ਮਿਲਦਾ, ਆਨੰਦ ਆਉਂਦਾ?
ਆਨੰਦ ਬਹੁਤ ਹੈ, ਸਾਫ ਸੁਥਰਾ ਪਾਣੀ।
ਬਹੁਤ ਬਹੁਤ ਵਧੀਆ ਕੰਮ ਕਰਦੇ ਜੀ, ਹਰ ਸਾਲ ਕਰਦੇ ਆ, ਬਹੁਤ ਵਧੀਆ ਕਰਦੇ ਆ। ਇਹੋ ਜਿਹਾ ਕੰਮ ਕੋਈ ਨਹੀਂ ਕਰਦਾ।
ਉਦੋਂ ਤੋਂ ਲੈ ਕੇ ਸਨ 1962 63 ਦੀ ਛਬੀਲ ਚੱਲਦੀ ਆ ਰਹੀ ਹੈ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਨਾਲ, ਤੁਹਾਡੇ ਨਾਲ, ਸਾਡੇ ਨਾਲ, ਮੇਰੇ ਕੁੱਲ ਦੁਨੀਆ, ਪੂਰੇ Ludhiana ਨਹੀਂ, ਪੂਰੇ ਪੰਜਾਬ ਦੇ ਸਹਿਯੋਗ ਨਾਲ ਇਹ ਛਬੀਲ ਚੱਲਦੀ ਆ ਰਹੀ ਹੈ। ਇਹ ਪੁਰਾਣੀ ਪਰੰਪਰਾ ਵਾ।
ਵੀਰੇ ਯਾਰ ਬਹੁਤ ਵਧੀਆ ਹੈ, ਹਰ ਸਾਲ ਲਾਉਂਦੇ ਆ, ਬਹੁਤ ਵਧੀਆ, ਜਾਣੀ ਕਿ ਜਲ ਸੇਵਾ।
ਤੇ ਆਮ ਪਬਲਿਕ ਕੋਲੋਂ ਪੁੱਛੋ, ਜਿਹੜਾ ਆਮ ਬੰਦਾ ਹੈ, ਦਿਹਾੜੀਦਾਰ ਬੰਦਾ ਹੈ, ਉਹਨੂੰ ਪੁੱਛੋ ਪਾਣੀ ਪੀਣਾ, ਆਮ ਬੰਦਾ 20 ਰੁਪਏ ਦੀ ਬੋਤਲ ਕੋਈ ਨਹੀਂ ਲੈ ਸਕਦਾ। ਇੱਥੇ ਠੰਡਾ ਪਾਣੀ ਪੀਣ ਨੂੰ ਮਿਲਦਾ ਹੈ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ।
ਅਪ੍ਰੈਲ ਮਈ ਮਹੀਨਾ, ਅਪ੍ਰੈਲ ਮਹੀਨਾ ਸ਼ੁਰੂ ਹੁੰਦਾ ਹੈ, ਉਦੋਂ ਛਬੀਲ ਲੱਗ ਜਾਂਦੀ ਹੈ ਜੀ। ਹਾਂਜੀ, ਤੇ ਮੇਰੇ ਹਿਸਾਬ ਨਾਲ ਅਗਸਤ ਸਤੰਬਰ ਤੱਕ, ਸਤੰਬਰ ਤੱਕ ਚੱਲਦੀ ਹੈ ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ, ਕੀ ਮੈਸੇਜ ਹੈ ਤੁਹਾਡੇ?
ਪਰ ਮੈਂ ਤਾਂ ਕਹਿੰਦਾ ਜੀ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਜੀ ਇਸ ਕੰਮ ਵਾਸਤੇ, ਬਹੁਤ ਭਲਾਈ ਦਾ ਕੰਮ ਹੈਗਾ ਜੀ।
8, 7-8 ਵਜੇ।
ਰੈਪਰ ਲੈ ਕੇ ਆਉਂਦੇ ਪਾਣੀ, ਪਾਣੀ ਵਾਸਤੇ ਕਮੀ ਥੋੜੀ ਉਹਨਾਂ ਪਾਣੀ ਦੀ। ਅਰਬਾ ਖੜਵਾ ਪੱਤੀ ਹੋ ਜਾਂਦੀ ਵਾਲੇ ਨੇ, ਸਿਰਫ ਇੱਕ ਪ੍ਰਸ਼ਾਦ ਲੈਣ ਆਉਂਦੇ ਨੇ ਭੋਲੇ ਦਾ ਬਸ।
ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਆ ਰਹੀ ਹੈ ਜੀ। ਹਲੇ ਅੱਜ ਦਿਨ ਤੱਕ ਵੀ ਪ੍ਰਭੂ ਦੀ ਕਿਰਪਾ ਦੇ ਨਾਲ ਇਹ ਛਬੀਲ ਚੱਲ ਰਹੀ ਹੈ ਜੀ। ਸਮਰਾਲਾ ਤੋਂ ਸ਼ੁਰੂ ਹੋ ਜੋ ਘੰਟਾ ਜਦੋਂ ਕੋਈ ਪਾਣੀ ਦੀ ਸੁਵਿਧਾ ਨਹੀਂ ਹੈਗੀ। ਅਸੀਂ ਤਾਂ ਕਵਾਂਗੇ ਲੋਕਾਂ ਨੂੰ ਇਹ ਪਿਆਊ ਲਗਾਉਣੇ ਚਾਹੀਦੇ ਨੇ। ਹਜ਼ਾਰਾਂ ਬੰਦੇ ਰੋਜ਼ ਆਉਂਦੇ ਨੇ ਜਿਹੜਾ ਆਪਣਾ ਮਨ ਦੀ ਪਿਆਸ ਇੱਥੇ ਆ ਕੇ ਬੁਝਾਉਂਦੇ ਨੇ ਜੀ। ਫਰਿਆਦ ਕਰਾਂਗੇ, ਆਪਣੇ ਨਸ਼ਿਆਂ ਨੂੰ ਛੱਡ ਕੇ ਆਪਣੇ ਧਰਮ ਦੇ ਕੰਮ ਵਿੱਚ ਲੱਗੋ ਤੇ ਤੁਹਾਡਾ ਵੀ ਭਲਾ ਤੇ ਲੋਕਾਂ ਦਾ ਵੀ ਭਲਾ।
ਜੈ ਬਾਬਾ ਬਰਫਾਨੀ। ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ। ਦੱਸਦੇ ਚੌੜੇ ਬਾਜ਼ਾਰ ਦੇ ਵਿੱਚ ਮੌਜੂਦ ਹਾਂ। ਚੌੜੇ ਬਾਜ਼ਾਰ ਦੇ ਵਿੱਚ ਛਬੀਲ ਜਿਹੜੀ ਹੈ ਲੋਕਾਂ ਨੂੰ ਪਿਆਈ ਜਾਂਦੀ ਹੈ, ਠੰਡਾ ਜਲ ਲੋਕਾਂ ਦੀ ਸੇਵਾ ਦੇ ਵਿੱਚ ਜਿਹੜਾ ਹਾਜ਼ਰ ਰਹਿੰਦਾ। ਦੱਸਦੇ ਸਨ 1962 ਤੋਂ ਜਿਹੜੀ ਹੈ ਸ਼ੁਰੂਆਤ ਹੋਈ ਹੈ, ਸੋ ਉਸ ਤੋਂ ਬਾਅਦ ਅੱਜ 2025 ਜਿਹੜਾ ਚੱਲਦਾ ਪਿਆ, ਲਗਾਤਾਰ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ ਚੌੜੇ ਬਾਜ਼ਾਰ ਦੇ ਲੋਕਾਂ ਦੇ ਵੱਲੋਂ, ਵਪਾਰੀਆਂ ਵੱਲੋਂ। ਚੌੜੇ ਬਾਜ਼ਾਰ ਦੇ ਵਿੱਚ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦੇਣੇ। ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਜਿਹੜਾ ਮੰਦਿਰ ਹੈ ਭਗਵਾਨ ਭੋਲੇਨਾਥ ਜੀ ਦਾ, ਉਹ ਬਣਾਇਆ ਹੋਇਆ ਹੈ। ਸੋ ਦੇਖ ਸਕਦੇ ਹੋ ਕਿ ਕਾਫੀ ਵਧੀਆ ਤਰੀਕੇ ਨਾਲ ਜਿਹੜਾ ਬਰਫ਼ ਨਾਲ ਮੰਦਿਰ ਨੂੰ ਸਜਾਇਆ ਹੈ, ਭੋਲੇਨਾਥ ਜੀ ਦਾ ਦਰਬਾਰ ਜਿਹੜਾ ਸਜਾਇਆ ਹੋਇਆ ਹੈ। ਸੋ ਲੋਕ ਕਿਸ ਤਰੀਕੇ ਸੇਵਾ ਕਰ ਰਹੇ ਨੇ Ludhiana ਸ਼ਹਿਰ ਦੇ ਵਿੱਚ, ਚੌੜੇ ਬਾਜ਼ਾਰ ਦੇ ਜਿਹੜੇ ਲੋਕ ਨੇ ਉਹ ਵੀ ਲਗਾਤਾਰ ਇਸ ਸੇਵਾ ਦਾ ਆਨੰਦ ਵੀ ਉਠਾ ਰਹੇ ਨੇ, ਕਿਉਂਕਿ ਜਲ ਜਿਹੜਾ ਹੈ ਜੀਵਨ ਲਈ ਬਹੁਤ ਜ਼ਰੂਰੀ ਹੈ। ਪਾਣੀ ਦੇ ਨਾਲ ਸਰੀਰ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਜਿਹੜੀ ਐਨਰਜੀ ਮਿਲਦੀ ਹੈ, ਕਿਉਂਕਿ ਅਗਰ ਗਰਮੀ ਦੀ ਗੱਲ ਕਰੀਏ ਤੇ ਗਰਮੀ ਦੇ ਵਿੱਚ ਜੇਕਰ ਪਾਣੀ ਨਾ ਮਿਲੇ ਤੇ ਕਿਤੇ ਨਾ ਕਿਤੇ ਕਾਫੀ ਸਰੀਰ ਨੂੰ ਜਿਹੜਾ ਕਾਫੀ ਨੁਕਸਾਨ ਹੋ ਸਕਦਾ ਹੈ। ਤਾਂ ਕਈ ਬਿਮਾਰੀਆਂ ਵੀ ਜਿਹੜੀਆਂ ਪਾਣੀ ਨਾ ਮਿਲਣ ਕਰਕੇ ਲੱਗਦੀਆਂ ਨੇ।
ਪਰ ਲੁਧਿਆਣੇ ਦੇ ਚੌੜੇ ਬਾਜ਼ਾਰ ਦੀ ਗੱਲ ਕਰੀਏ, ਚੌੜੇ ਬਾਜ਼ਾਰ ਦੇ ਵਿੱਚੋਂ ਅਗਰ ਅਸੀਂ ਮੇਨ ਰੋਡ ਦੀ ਗੱਲ ਕਰੀਏ ਤੇ ਮੇਨ ਰੋਡ ਤੋਂ ਸ਼ੁਰੂਆਤ ਹੋ ਕੇ ਤੁਸੀਂ ਇੱਥੇ ਤੱਕ ਆ ਜਾਓਗੇ ਜਿੱਥੇ ਤੱਕ ਜਲ ਲੱਗਿਆ ਹੋਇਆ ਹੈ, ਤੇ ਕਿਤੇ ਵੀ ਤੁਹਾਨੂੰ ਪਾਣੀ ਦੀ ਜਿਹੜੀ ਸੁਵਿਧਾ ਹੈ ਉਹ ਨਹੀਂ ਨਜ਼ਰ ਆਊਗੀ। ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਪਾਣੀ ਦੀ ਜਿਹੜੀ ਸੇਵਾ ਆ ਉਹ ਕਿੰਨੇ ਦਿਨਾਂ ਤੋਂ ਜਿਹੜੀ ਲੱਗਦੀ ਪਈ ਹੈ, ਹੋਰ ਕਿਹਨਾਂ ਵੱਲੋਂ ਲਗਾਈ ਜਾ ਰਹੀ ਹੈ, ਉਹਨਾਂ ਨੇ ਵੀ ਗੱਲਬਾਤ ਕਰਦੇ। ਪਹਿਲਾਂ ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅੰਕਲ, ਕੀ ਕਹਿਣਾ ਚਾਹੋਗੇ, ਇਹ ਜਿਹੜੀ ਜਲ ਦੀ ਸੇਵਾ ਲਗਾਤਾਰ ਪੀ ਰਹੇ ਹੋ, ਸੋ ਪੀਣ ਤੋਂ ਬਾਅਦ ਕਾਫੀ ਆਨੰਦ ਜਿਹੜਾ ਲਿੱਤਾ ਤੁਸੀਂ ਹੁਣ ਖੁਸ਼ ਵੀ ਹੋਣੇ ਹੋ?
ਅੰਮ੍ਰਿਤ ਹੈ ਜੀ, ਅੰਮ੍ਰਿਤ, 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 ਅੰਮ੍ਰਿਤ ਕਹੂੰਗਾ ਅੰਮ੍ਰਿਤ ਨੂੰ। ਇਹ ਤਾਂ ਕਿੰਨੀ ਦੇਰ ਵੇਟ ਕਰਦੇ ਪਏ ਆ। ਜਾਣਾ ਤਾਂ ਮਿਲਦਾ ਕਿ ਲੰਘ ਕੇ ਸਪੈਸ਼ਲ ਪਾਣੀ ਕਿਸੇ ਪਿੱਛੇ ਤੋਂ ਲੰਘ ਕੇ ਜਾਈਦਾ, ਹੋਰ ਮਿਲਦਾ ਨਹੀਂ ਕਿਤੋਂ। ਜੋ ਉੱਥੇ ਪਾਣੀ ਦਾ ਨਾਮ ਮਿਲਦਾ, ਕਿਤੇ ਨਹੀਂ ਜਾਂਦਾ ਹੁੰਦਾ।
ਮਤਲਬ ਇਹ ਪੂਰੀ ਜਿਹੜੀ ਮਾਰਕੀਟ ਹੈ, ਕਿਤੋਂ ਘੁੰਮ ਕੇ ਜਦੋਂ ਜਾਂਦੇ ਹੋ ਤੇ ਪਾਣੀ ਪੀਣ ਵਾਸਤੇ ਸਪੈਸ਼ਲ?
ਪਾਣੀ ਪੀਣ ਸਪੈਸ਼ਲ ਲੰਘ ਕੇ ਜਾਈਦਾ।
ਅੱਛਾ,
ਜਾਣਾ ਕਿਹੜੇ ਪਾਸੇ, ਉਹ ਜਾਣਾ ਮਾਲੀਆਂ ਚੌਂਕ, ਉਹ ਘੁੰਮ ਕੇ ਇੱਧਰੋਂ ਘੁੰਮ ਕੇ ਜਾਈਦਾ ਪਾਣੀ ਪਿੱਛੇ।
ਪਾਣੀ ਦੇ ਵਿੱਚ ਕੁਝ ਚੇਂਜਿੰਗ ਮਿਲਦਾ, ਆਨੰਦ ਆਉਂਦਾ?
ਉਹਦੇ ਆਨੰਦ ਬਹੁਤ ਹੈ, ਸਾਫ ਸੁਥਰਾ ਪਾਣੀ, ਸਾਫ ਅੰਮ੍ਰਿਤ ਹੈ, ਸਾਫ ਸੁਥਰਾ ਪਾਣੀ, ਐਨ ਆਨੰਦ ਹੈ।
ਵਧੀਆ ਲੱਗਦਾ। ਸੋ ਹੋਰ ਵੀ ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਦੇਖ ਸਕਦੇ ਹੋ ਕਿ ਜਲਦੀ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ, ਗੱਲ ਕਰਦੇ ਹਾਂ। ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੀ ਕੁ ਦੇਰ ਜਿਹੜੀ ਹੈ ਸੇਵਾ ਨਿਭਾਉਂਦੇ ਹੋ?
जी 1.5 से 2 घंटे, 1.5 से 2 घंटे।
1.5 ਸੇ 2 ਘੰਟੇ।
हाँ जी।
ਸਵੇਰੇ ਕਦੋਂ ਸ਼ੁਰੂਆਤ ਹੋ ਜਾਂਦਾ ਹੈ?
सुबह 8-9 बजे।
ਅੱਛਾ, 8-9 ਵਜੇ। ਤੇ ਸ਼ਾਮ ਤੱਕ ਫਿਰ ਕਦੋਂ ਤੱਕ ਚੱਲਦਾ?
हाँ जी। 7-8 बजे तक।
ਕਿਸ ਨਾਮ ਤੋਂ ਜਲ ਜਿਹੜਾ ਹੈ ਪਿਆਇਆ ਜਾਂਦਾ ਲੋਕਾਂ ਨੂੰ?
शिव भोले नाम, भोले नाम दा। हाँ।
ਤੇ ਕਿੰਨੇ ਕੁ ਲੋਕ ਆ ਕੇ ਜਿਹੜਾ ਜਲ ਪੀ ਕੇ ਆਨੰਦ ਲੈਂਦੇ ਨੇ?
सर कुछ नहीं पता कितने आदमी आए। हाँ जी।
ਸੋ ਦੱਸ ਦਈਏ ਕਿ ਦੇਖ ਸਕਦੇ ਹੋ ਕਾਫੀ ਖੂਬਸੂਰਤ ਮੰਦਿਰ ਸਜਾਇਆ ਹੋਇਆ, ਟੱਬ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਾਣੀ ਦੇ ਨਾਲ ਪੂਰਾ ਭਰਿਆ ਹੋਇਆ, ਲੋਕ ਆਨੰਦ ਲੈ ਰਹੇ ਨੇ। ਤਾਂ ਲੋਕਾਂ ਵੱਲੋਂ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਵੀ ਪੂਰੇ ਸ਼ਹਿਰ ਦੇ ਵਿੱਚ ਜਦੋਂ ਪਾਣੀ ਪੀਣਾ ਹੁੰਦਾ ਤੇ ਅਸੀਂ ਇਸ ਏਰੀਆ ਦੇ ਵਿੱਚ ਘੁੰਮ ਕੇ ਆਉਂਦੇ ਹਾਂ, ਕਿਉਂਕਿ ਇਸ ਮਾਰਕੀਟ ਦੇ ਵਿੱਚ ਪਾਣੀ ਦੀ ਜਿਹੜੀ ਸੁਵਿਧਾ ਉਹ ਨਹੀਂ ਮਿਲਦੀ। ਤਾਂ ਸਾਡੇ ਨਾਲ ਉਹ ਸੇਵਾਦਾਰ ਜਿਹੜੇ ਮੌਜੂਦ ਨੇ, ਜਿਨ੍ਹਾਂ ਵੱਲੋਂ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। ਦੱਸ ਦਈਏ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਸੇਵਾ ਕੀਤੀ ਜਾਂਦੀ ਹੈ। ਸੋ ਜਾਣਕਾਰੀ ਲੈਣੇ। ਅੰਕਲ, ਕੀ ਕਹਿਣਾ ਚਾਹੋਗੇ, ਜਿਹੜੀ ਹੈ ਜਲਦੀ ਜਿਹੜੀ ਸੇਵਾ ਤੁਹਾਡੇ ਵੱਲੋਂ ਕੀਤੀ ਜਾਂਦੀ? ਕਾਫੀ ਰਸ਼ ਦੇਖ ਸਕਦੇ ਹੋ ਕਿ ਨਜ਼ਰ ਆ ਰਿਹਾ ਲੋਕਾਂ ਦਾ, ਲੋਕ ਕਾਫੀ ਇਸ ਥਾਂ ਤੇ ਖੜੇ ਨੇ, ਪਾਣੀ ਪੀ ਰਹੇ ਨੇ, ਜਲ ਪੀ ਰਹੇ ਨੇ। ਕਦੋਂ ਦੀ ਇਹ ਸੇਵਾ ਜਿਹੜੀ ਸ਼ੁਰੂਆਤ ਹੋਈ ਹੈ?
ਇਹ ਸਨ 1962 ਤੋਂ ਸੇਵਾ ਚੱਲ ਰਹੀ ਹੈ ਜੀ, ਸਾਡੇ ਬਜ਼ੁਰਗਾਂ ਦੇ ਵੇਲੇ ਤੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਆ ਰਹੀ ਹੈ ਜੀ।
ਜੀ?
ਹਲੇ ਅੱਜ ਦਿਨ ਤੱਕ ਵੀ ਪ੍ਰਭੂ ਦੀ ਕਿਰਪਾ ਦੇ ਨਾਲ ਇਹ ਛਬੀਲ ਚੱਲ ਰਹੀ ਹੈ ਜੀ।
ਕੀ ਮਤਲਬ ਉਦੋਂ ਜਦੋਂ ਬਜ਼ੁਰਗ ਲਗਾਉਂਦੇ ਹੁੰਦੇ ਸੀ ਛਬੀਲ, ਪਾਣੀ ਲਗਾਉਂਦੇ ਸੀਗੇ, ਜਲ ਪਿਆਉਂਦੇ ਸੀਗੇ, ਤੇ ਕੀ ਕੁਝ ਸੀਗਾ ਉਸ ਸਮੇਂ ਦਾ ਹਾਲਾਤ ਇੱਥੇ ਲੋਕਾਂ ਦੇ?
ਉਸ ਵੇਲੇ ਤੇ ਬਹੁਤ ਜੀ ਜਿਹੜਾ ਪਾਣੀ ਸੀ ਨਾ, ਨਲ ਦੇ ਰਾਹੀਂ ਆਉਂਦਾ ਸੀ, ਤੇ ਸਾਡੇ ਬਜ਼ੁਰਗਾਂ ਦੇ ਵੇਲੇ ਅਸੀਂ ਆਪਣੇ ਹੋਸ਼ 'ਚ ਦੇਖਿਆ, ਪੀਪਿਆਂ ਦੇ ਵਿੱਚ ਪਾਣੀ ਭਰ ਭਰ ਕੇ ਲਿਆ ਕੇ ਤੇ ਛਬੀਲ ਚਾਲੂ ਕਰਦੇ ਹੁੰਦੇ ਸੀਗੇ। ਫਿਰ ਉਸ ਤੋਂ ਬਾਅਦ ਸਾਡੇ ਇੱਥੇ ਹੈਂਡ ਪੰਪ ਲੱਗਾ ਜੀ। ਹੈਂਡ ਪੰਪ ਤੋਂ ਬਾਅਦ ਮਹਾਮਾਈ ਦੀ ਭੋਲੇਨਾਥ ਦੀ ਕਿਰਪਾ ਨਾਲ ਸਮਰਸੀਬਲ ਪੰਪ ਲੱਗਾ ਹੋਇਆ, ਉਹਦੇ ਰਾਹੀਂ ਬਾਹਰ ਜਲ ਚੱਲ ਰਿਹਾ।
ਕਿਸ ਤਰੀਕੇ ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ? ਲੋਕ ਕਹਿੰਦੇ ਨੇ ਕਿ ਸਪੈਸ਼ਲ ਇਸ ਏਰੀਏ ਦੇ ਵਿੱਚ ਆਉਂਦੇ ਹਾਂ ਅਸੀਂ ਇੱਥੇ ਪਾਣੀ ਪੀਣ ਵਾਸਤੇ, ਕਿਉਂਕਿ ਇਸ ਮਾਰਕੀਟ ਵਿੱਚ ਪਾਣੀ ਦੀ ਜਿਹੜੀ ਕਿਤੇ ਸੁਵਿਧਾ ਨਹੀਂ ਹੈਗੀ।
ਇੱਥੇ ਮਾਰਕੀਟ ਦੇ ਵਾਕਈ ਭਾਈ ਜੀ ਸਮਰਾਲਾ ਤੋਂ ਸ਼ੁਰੂ ਹੋ ਜਾਓ, ਘੰਟਾ ਜਦੋਂ ਕੋਈ ਪਾਣੀ ਦੀ ਸੁਵਿਧਾ ਨਹੀਂ ਹੈਗੀ। ਅਸੀਂ ਤਾਂ ਕਹਾਂਗੇ ਲੋਕਾਂ ਨੂੰ ਇਹ ਪਿਆਊ ਲਗਾਉਣੇ ਚਾਹੀਦੇ ਨੇ, ਆਪਣਾ ਧਰਮ ਦੇ ਕੰਮ ਦਾ ਕੰਮ ਗਰਮੀਆਂ ਦੇ ਵਿੱਚ ਰਾਹਤ ਲੋਕ ਯਾਤਰੀ ਨੂੰ ਮਿਲੇ।
ਹਜ਼ਾਰਾਂ ਬੰਦੇ ਰੋਜ਼ ਆਉਂਦੇ ਨੇ ਜਿਹੜਾ ਆਪਣਾ ਮਨ ਦੀ ਪਿਆਸ ਇੱਥੇ ਆ ਕੇ ਬੁਝਾਉਂਦੇ ਨੇ ਜੀ।
ਇਹ ਕਦੋਂ ਸ਼ੁਰੂਆਤ ਕੀਤੀ ਜਾਂਦੀ, ਸਵੇਰੇ ਕਿੰਨੇ ਵਜੇ ਤੋਂ ਸ਼ੁਰੂ ਹੁੰਦਾ?
ਇਹ ਸਵੇਰੇ ਭਾਈ 8:30 ਵਜੇ ਸ਼ੁਰੂ ਹੋ ਜਾਂਦੀ ਹੈ, ਸ਼ਾਮ ਦੇ 8:30 9 ਵਜੇ ਤੱਕ ਚੱਲਦੀ ਹੈ ਜੀ।
ਤੇ ਇੱਕ ਬਹੁਤ ਹੀ ਸੋਹਣਾ ਤੁਸੀਂ ਮੰਦਿਰ ਸਜਾਇਆ ਹੋਇਆ ਭਗਵਾਨ ਭੋਲੇਨਾਥ ਜੀ ਦਾ। ਇਹ ਬਰਫ਼ ਜਿਹੜਾ ਸਵੇਰੇ ਇਦਾਂ ਤਿਆਰ ਕਰਕੇ ਰੱਖ ਦਿੰਦੇ ਹੋ, ਸ਼ਾਮ ਤੱਕ ਇਹ ਹੁੰਦੀ ਹੈ ਕਿ ਰੋਜ਼ ਇਹਨੂੰ ਚੇਂਜ ਕੀਤਾ ਜਾਂਦਾ?
ਇਹ ਰੋਜ਼ ਚੇਂਜ ਕੀਤਾ ਜਾਂਦਾ ਜੀ। ਸਵੇਰੇ ਬਰਫ਼ ਆਉਂਦੀ, ਕੱਟ ਕੇ ਲਗਾ ਦਿੱਤੀ ਜਾਂਦੀ ਹੈ। ਔਰ ਕਈ ਦਫਾ ਇੱਥੇ ਭਗਵਾਨ ਭੋਲੇਨਾਥ ਦੇ ਆਪਣੇ ਆਪ ਦਰਸ਼ਨ ਵੀ ਇੱਥੇ ਹੁੰਦੇ ਨੇ। ਬਾਬਾ ਬਰਫਾਨੀ ਦਰਸ਼ਨ ਦਿੰਦੇ ਨੇ, ਕਿਸੇ ਵੀ ਰੂਪ ਵਿੱਚ ਦਰਸ਼ਨ ਹੁੰਦੇ ਨੇ ਜੀ। ਇਹ ਕਈ ਦਫਾ ਕਈ ਤੁਹਾਡੇ ਕੈਮਰੇਮੈਨ ਕਈ ਵਾਰ ਪਿਛਲੇ ਸਾਲ ਵੀ ਉਸ ਤੋਂ ਕਈ ਸਪੀਡ ਰਿਕਾਰਡ ਕਰਕੇ ਲੈ ਜਾ ਚੁੱਕੇ ਨੇ।
ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਹੀ ਆਪਣਾ ਇਹ ਪਿਆਊ ਲਗਾਉਣੇ ਚਾਹੀਦੇ ਨੇ ਗਰਮੀਆਂ ਦੇ ਵਿੱਚ, ਜਿੰਨੀ ਕੁ ਤੁਹਾਡੇ ਕੋਲ ਸੇਵਾ ਬਖਸ਼ੀ ਜਾਂਦੀ ਹੈ ਲਗਾਉਣੇ ਚਾਹੀਦੇ ਨੇ ਜੀ। ਆਪਣਾ ਧਰਮ ਦੇ ਕੰਮ ਵਿੱਚ ਲੱਗਣਾ ਚਾਹੀਦਾ। ਇਹ ਜਿਹੜੀ ਯੁਵਾ ਪੀੜ੍ਹੀ ਸਾਡੀ ਨਸ਼ੇ ਨਾਲ ਜੁੜੀ ਹੋਈ ਹੈ, ਅਸੀਂ ਉਹਨੂੰ ਇੱਕ ਆਸ ਕਰਾਂਗੇ, ਫਰਿਆਦ ਕਰਾਂਗੇ, ਆਪਣੇ ਨਸ਼ਿਆਂ ਨੂੰ ਛੱਡ ਕੇ ਆਪਣੇ ਧਰਮ ਦੇ ਕੰਮ ਵਿੱਚ ਲੱਗੋ ਤੇ ਤੁਹਾਡਾ ਵੀ ਭਲਾ ਤੇ ਲੋਕਾਂ ਦਾ ਵੀ ਭਲਾ।
ਬਿਲਕੁਲ, ਸਾਡੇ ਨਾਲ ਕੁਝ ਨੌਜਵਾਨ ਯੂਥ ਵੀ ਮੌਜੂਦ ਆ। ਨਾਮ ਕੀ ਹੈਗਾ ਵੀਰ?
ਮੇਰਾ ਨਾਮ ਕਰਨ ਕਨੋਜੀਆ ਹੈ ਜੀ। ਮੈਨੂੰ ਘੱਟੋ ਘੱਟ 20 ਸਾਲ ਹੋ ਗਏ ਚੌੜੇ 'ਚ ਜੋਬ ਕਰਦੇ। ਜਦੋਂ ਦੀ ਇਹ ਛਬੀਲ ਚੱਲਦੀ ਆ ਰਹੀ ਹੈ, ਅਸੀਂ, ਮੈਂ, ਮੇਰੇ ਬ੍ਰਦਰ ਸਾਰੇ ਇੱਥੇ ਜੋਬ ਕਰਦੇ ਨੇ। ਅਸੀਂ ਸਾਰੇ ਇੱਥੇ ਆ ਕੇ ਸੇਵਾ ਕਰਦੇ ਨੇ ਅਤੇ ਲੋਕਾਂ ਨੂੰ ਪਾਣੀ ਪਿਆ ਕੇ ਸਾਨੂੰ ਇੱਕ ਸਕੂਨ ਜਿਹਾ ਮਿਲਦਾ। ਦੇਖੋ ਇੱਥੇ ਕਿੰਨੇ ਰਿਕਸ਼ੇ ਵਾਲੇ ਆ, ਕਿੰਨੇ ਮੰਗਣ ਵਾਲੇ ਆ, ਸਭ ਨੇ ਇੱਥੇ ਆ ਕੇ ਪਾਣੀ ਪੀਣਾ ਅਤੇ ਸਾਰਿਆਂ ਨੇ ਇੱਥੋਂ ਪਾਣੀ ਮਤਲਬ ਜਿਹੜੇ ਦੁਕਾਨਾਂ ਦੇ ਮੁੰਡੇ ਕੰਮ ਕਰਦੇ, ਸਾਰਿਆਂ ਨੇ ਪਾਣੀ ਇੱਥੋਂ ਲੈ ਕੇ ਜਾਣਾ, ਉਹਨਾਂ ਨੇ ਪੀਣਾ। ਅਤੇ ਸਭ ਤੋਂ ਵੱਡੀ ਰਾਹਤ ਦੇਖੋ, ਗਰਮੀ ਦੇ ਵਿੱਚ ਕਿੱਥੇ ਪੂਰੇ ਬਾਜ਼ਾਰ ਦੇ ਵਿੱਚ ਮਾਰਕੀਟ 'ਚ ਤੁਹਾਨੂੰ ਪਾਣੀ ਨਹੀਂ ਮਿਲੇਗਾ, ਸਿਰਫ ਸਿਰਫ ਇੱਥੇ ਹੀ ਮਿਲੇਗਾ। ਵੀ ਲੋਕ ਜਦੋਂ 2.5 ਮਹੀਨੇ ਚੱਲਦੀ ਛਬੀਲ ਅਤੇ ਲੋਕਾਂ ਨੂੰ ਚਾਹ ਹੁੰਦੀ ਹੈ ਕਿ ਅਸੀਂ ਇੱਥੇ ਆ ਕੇ ਪਾਣੀ ਦੀ ਛਬੀਲ ਪੀਣੀ ਹੈ।
ਬਿਲਕੁਲ ਸਰ, ਇੱਕ ਪਾਸੇ ਇਹਦੀ ਸ਼ੁਰੂਆਤ ਕਦੋਂ ਕਰਦੇ ਹੋ, ਕਿਹੜੇ ਮਹੀਨੇ ਦੇ ਵਿੱਚ ਇਹਦੀ ਸ਼ੁਰੂਆਤ ਹੁੰਦੀ ਹੈ, ਉਸ ਤੋਂ ਬਾਅਦ ਕਦੋਂ ਤੱਕ ਇਹ ਜਿਹੜਾ ਜਲ ਪਿਆਉਂਦੇ ਰਹਿੰਦੇ?
ਇਹ ਬਹੁਤ ਜੀ ਮਈ ਮਹੀਨੇ ਚੱਲਦੀ ਹੈ ਤੇ ਜੁਲਾਈ 15, 16, 17 ਤੱਕ ਚੱਲਦੀ ਹੁੰਦੀ ਹੈ। ਆਖਰਲੇ ਦਿਨ ਭੰਡਾਰਾ ਵੀ ਮਹਾਮਾਈ ਦੀ ਕਿਰਪਾ, ਭੋਲੇਨਾਥ ਦੀ ਕਿਰਪਾ ਨਾਲ ਭੰਡਾਰਾ ਵੀ ਵੱਡਾ ਲੱਗਦਾ ਜੀ। ਨਮਾਨੀ ਕਾਸਤੀ ਵਾਲੇ ਦਿਨ ਵੀ ਠੰਡੇ ਮਿੱਠੇ ਜਲ ਦੀ ਛਬੀਲ ਲੱਗਦੀ ਹੈ। ਗੁਰਪੁਰਬ ਵਾਲੇ ਦਿਨ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ ਜੀ।
ਤੇ ਲੋਕਾਂ ਦਾ ਇਕੱਠ ਜਿਹੜਾ ਨਜ਼ਰ ਆਂਦਾ, ਲੋਕ ਸੰਗਤ ਜਿਹੜੀ ਆ ਕਾਫੀ ਹੁਮ ਕੇ ਪਹੁੰਚਦੀ ਹੈ।
ਹਾਂਜੀ, ਲੋਕਾਂ ਦਾ ਇੱਕ ਆਸ ਹੁੰਦੀ ਹੈ ਜੀ, ਪਾਣੀ ਪੀਣਾ ਤੇ ਚੌੜੇ ਬਾਜ਼ਾਰ ਚੱਲ ਕੇ ਖੁਸ਼ੀ ਨਾਲ ਹਲਵਾਈ ਦੀ ਦੁਕਾਨ ਦੇ ਕੋਲ ਚੱਲ ਕੇ ਛਬੀਲ ਤੇ ਪਾਣੀ ਪੀਣਾ।
ਕੀ ਲੱਗਦਾ ਹੁਣ ਮਾਰਕੀਟ ਦੇ ਵਿੱਚ ਕੰਮਕਾਰ ਕਿੱਦਾਂ ਦਾ ਚੱਲ ਰਿਹਾ ਹੈ ਗਰਮੀ ਨੂੰ ਦੇਖਦੇ ਹੋਏ? ਗਰਮੀ ਜਿਹੜਾ ਮੌਸਮ ਹਰ ਵੇਲੇ ਆਪਣਾ ਮਿਜ਼ਾਜ ਬਦਲਦਾ ਨਜ਼ਰ ਆ ਰਿਹਾ।
ਇਹ ਮਾਰਕੀਟ ਦੇ ਵਿੱਚ ਦੇਖੋ ਜੀ, ਇਸ ਵੇਲੇ ਦੇ ਕਾਰੋਬਾਰ ਤੇ ਮੰਦੇ 'ਚ ਹੀ ਚੱਲ ਰਿਹਾ ਜੀ। ਕੁਛ ਯੁੱਧ ਦੇ ਹਾਲਾਤ ਬਣੇ ਸੀ, ਉਹਦੇ ਕਰਕੇ ਸਾਰਾ ਕਾਰੋਬਾਰ ਡਿਸਟਰਬੈਂਸ ਹੋ ਗਿਆ। ਲੋਕਾਂ ਦੀ ਮਨੋਕਾਮਨਾ ਹਾਲੇ ਤੱਕ ਬਣੀ ਨਹੀਂ ਹੈਗੀ ਵੀ ਬਾਜ਼ਾਰ ਚੱਲੀਏ। ਅਸੀਂ ਤਾਂ ਕਵਾਂਗੇ ਬਾਜ਼ਾਰ ਵੀ ਆਵਣ, ਸੁੱਖ ਸ਼ਾਂਤੀ ਦਾ ਮਾਹੌਲ ਹੈ ਜੀ, ਕੋਈ ਡਰਨ ਦੀ ਕੋਈ ਗੱਲ ਨਹੀਂ ਹੈਗੀ ਇਸ ਵੇਲੇ। ਬਾਕੀ ਬਾਜ਼ਾਰ ਮੰਦਾ ਜੀ।
ਬਿਲਕੁਲ, ਕਿਸ ਨਾਮ ਤੋਂ ਜਿਹੜੀ ਛਬੀਲ ਹੈ ਪਿਆਈ ਜਾਂਦੀ ਹੈ, ਕਿਸ ਨਾਮ ਤੋਂ ਮਸ਼ਹੂਰ ਹੈ ਸ਼ਹਿਰ ਦੇ ਵਿੱਚ?
ਅੱਜ ਚੌੜਾ ਬਾਜ਼ਾਰ ਛਬੀਲ ਦੇ ਨਾਮ ਤੇ ਮਸ਼ਹੂਰ ਹੈ ਜੀ। ਅਸੀਂ ਛੋਟੇ ਹੁੰਦੇ ਆਉਂਦੇ ਸੀਗੇ, ਮਤਲਬ 7-8 ਸਾਲ ਤੇ ਲਗਾ ਲਓ, ਤਦ ਤੋਂ ਅਸੀਂ ਇੱਥੇ ਆਉਂਦੇ ਹਾਂ, ਪਾਣੀ ਪੀਂਦੇ ਸੀਗੇ। ਇੱਥੇ ਚੌੜਾ ਬਾਜ਼ਾਰ ਹੋਰ ਕੋਈ ਛਬੀਲ ਨਹੀਂ ਹੁੰਦੀ ਸੀ, ਕਿਤੇ ਪਾਣੀ ਨਹੀਂ ਹੁੰਦਾ ਸੀਗਾ। ਛੋਟੇ ਛੋਟੇ ਆਉਂਦੇ ਸੀਗੇ, ਬਹੁਤ ਗਰਮੀ ਆ ਦੇਖ ਲਓ ਤੁਸੀਂ ਆਪ ਹੀ ਦੇਖ ਲਓ, ਹੁਣ ਮਈ ਦਾ ਮਹੀਨਾ ਹੈ, ਕਿੰਨੀ ਗਰਮੀ ਹੈ, ਪਸੀਨਾ ਆ ਰਿਹਾ ਤੇ ਸਭ ਨੂੰ ਸਿਰਫ ਚੌੜੇ ਬਾਜ਼ਾਰ ਆ ਕੇ ਇੱਥੇ ਛਬੀਲ ਦਾ ਸਭ ਨੂੰ ਪਤਾ ਹੈ ਕਿ ਇੱਥੇ ਛਬੀਲ ਲੱਗਣੀ ਹੈ, ਇੱਥੇ ਪਾਣੀ ਪੀਤਾ ਜਾਏਗਾ।
ਤੇ ਕੁਝ ਲੋਕ ਨੇ, ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਪਾਣੀ ਪੀਣ ਵਾਸਤੇ ਸਪੈਸ਼ਲ ਅਸੀਂ ਇਸ ਰਾਸਤੇ ਨੂੰ ਚੁਣਦੇ ਹਾਂ।
ਸਪੈਸ਼ਲ ਕਿਉਂਕਿ ਜੀ ਹੋਰ ਕਿਤੇ ਛਬੀਲ ਲੱਗਦੀ ਹੀ ਨਹੀਂ। ਚੌੜਾ ਬਾਜ਼ਾਰ ਛਬੀਲ ਸਭ ਤੋਂ ਬਹੁਤ ਪੁਰਾਣਾ ਮਸ਼ਹੂਰ ਹੈ ਜੀ। ਤੁਸੀਂ ਆਪ ਲਗਾ ਲਓ ਕਿੰਨੇ ਸਾਲ ਹੋ ਗਏ ਦੇਸ਼ ਨੂੰ, ਮਤਲਬ ਲੁਧਿਆਣੇ ਨੂੰ ਐਕਸਪੈਂਡ ਹੋਏ, ਕਿਤੇ ਵੀ ਛਬੀਲ ਨਹੀਂ ਲੱਗਦੀ। ਸਭ ਤੋਂ ਪੁਰਾਣੀ ਛਬੀਲ ਹੈ, ਸਭ ਤੋਂ ਇਤਿਹਾਸਿਕ ਛਬੀਲ ਹੈ ਤੇ ਅੱਜ ਤੱਕ ਰੈਗੂਲਰ ਕੰਟੀਨਿਊ ਹੋ ਰਹੀ ਹੈ।
ਬਿਲਕੁਲ। ਕਿੰਨੀ ਉਮਰ ਹੋ ਗਈ ਅੰਕਲ ਤੁਹਾਡੀ?
ਮੇਰੀ 67।
ਸੇਵਾ ਕਰਦੇ ਨੂੰ ਕਿੰਨੀ ਉਮਰ ਹੋ ਗਈ?
ਸੇਵਾ ਕਰਦੇ ਨੂੰ 70 75 76 ਪਹਿਲਾਂ ਹੀ ਹੋਵਾਂਗਾ ਸ਼ਾਇਦ ਯਾਰ। ਤੀਸਰੀ ਚੌਥੀ ਪੀੜ੍ਹੀ ਸਾਡੀ ਜਿਹੜੀ ਨਾਲ ਲੱਗੀ।
ਚੱਲਦੀ ਪਈ ਹੈ। ਕੀ ਕਹਿਣਾ ਚਾਹੋਗੇ Ludhiana ਸ਼ਹਿਰ ਵਾਸੀਆਂ ਦੇ ਲੋਕਾਂ ਨੂੰ?
ਵੀ ਸੇਵਾ ਕਰੋ, ਵੀ ਪਰਮਾਤਮਾ ਦੀ ਕਿਰਪਾ ਹੈਗੀ ਹੈ, ਵੇਖੋ ਚੱਲੀ ਜਾ ਰਹੀ ਹੈ, ਕੋਈ ਐਸੀ ਗੱਲ ਨਹੀਂ ਹੈ। ਕਿਸੇ ਨੂੰ ਵੀ, ਕਿਸੇ ਅਫਸਰ ਨੂੰ ਵੀ ਕਹਿ ਦੇ ਸਹਿਯੋਗ ਅਗਲੇ ਵੀ ਦਿੰਦੇ ਨੇ। ਹੁਣ ਕਾਰਪੋਰੇਸ਼ਨ ਵਾਲਿਆਂ ਨੇ ਕਿਹਾ, ਉਹਨਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਾਨੂੰ ਰੋਡ ਜਾਲੀ ਪਾ ਦਿੱਤੀ, ਸੀਵਰੇਜ ਪਾਈਪ ਦੂਜਾ ਵੀ ਲੈ ਆਂਦਾ, ਪਾਣੀ ਵਾਲਾ ਪਾਈਪ ਵੀ ਇੱਧਰ ਦੂਜੇ ਕਨਵਰਟ ਕਰ ਦਿੱਤਾ। ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਸਾਰਾ ਜਿਨ੍ਹਾਂ ਨੇ ਕਿਤੇ ਮਿਲਦਾ ਜੀ।
ਸਰਕਾਰਾਂ ਵੱਲੋਂ ਸਹਿਯੋਗ ਮਿਲਦਾ ਰਹੇ।
ਇਸ ਕੰਮ ਨੂੰ ਸਾਰਿਆਂ ਨੂੰ ਸਹਿਯੋਗ ਦਿੰਦੇ ਨੇ। ਇਹ ਨਹੀਂ ਹੈ ਇਸ ਚੌੜੇ ਬਾਜ਼ਾਰ ਛਬੀਲ ਦਾ ਨਾਂ ਲੈ ਦਿਓ, ਉਹ ਹਰ ਬੰਦਾ ਉਸ ਨੂੰ ਸਹਿਯੋਗ ਦੇਣ ਦੀ ਕੋਸ਼ਿਸ਼ ਕਰਦਾ, ਚਾਹੇ ਜਿਸ ਰੂਪ 'ਚ ਮਰਜ਼ੀ ਕਰੇ। ਇਸ ਤੁਸੀਂ ਵੀ ਆਏ ਹੋ ਸੇਵਾ ਭਾਵ ਵਾਸਤੇ ਹੀ ਹੈ। ਵੇਖੋ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿੰਨੇ ਵੀ ਆਏ ਹੋ। ਬਾਕੀ ਠੀਕ ਹੈ, ਪਰਮਾਤਮਾ ਦੀ ਕਿਰਪਾ ਨਾਲ ਚੱਲਦਾ ਔਰ ਚੱਲਦਾ ਰਹੇ, ਪਰਮਾਤਮਾ ਦੀ ਕਿਰਪਾ ਰਵੇ ਔਰ ਸਦਾ ਹੀ ਚੱਲਦਾ ਰਹੇ।
ਬਿਲਕੁਲ, ਅਸੀਂ ਤਾਂ ਬਿਲਕੁਲ। ਸਰ, ਕੀ ਕਹਿਣਾ ਚਾਹੋਗੇ, ਇੱਕ ਪਾਸੇ ਜਲ ਦੀ ਜਿਹੜੀ ਸੇਵਾ ਨਿਭਾਈ ਜਾ ਰਹੀ ਹੈ ਬਤੌਰ, ਕੀ ਕਹਿਣਾ ਹੈ?
ਇਹ ਸੇਵਾ ਸਾਡੇ ਬਜ਼ੁਰਗਾਂ ਤੋਂ ਚੱਲਦੀ ਆ ਰਹੀ ਹੈ, ਪੀੜ੍ਹੀ ਦਰ ਪੀੜ੍ਹੀ ਦਰ ਚੱਲਦੀ ਆ ਰਹੀ ਹੈ। ਇਹ ਭੋਲੇਨਾਥ ਦਾ ਆਸ਼ੀਰਵਾਦ ਹੈ ਜਿਹੜਾ ਸਾਡੇ ਤੋਂ ਕਰਾ ਰਿਹਾ ਵਾ। ਅਸੀਂ ਕਰਨ ਜੋ ਕੁਛ ਨਹੀਂ ਵੀ ਹੈਗੇ, ਜੋ ਕਰਵਾਉਂਦਾ ਹੈ ਭੋਲੇ ਸ਼ੰਕਰ ਹੀ ਕਰਵਾ ਰਿਹਾ ਹੈ ਜਲ ਦੀ ਸੇਵਾ। ਇਹ ਅਸੀਂ ਆਮ ਪਬਲਿਕਾਂ ਨੂੰ ਵੀ ਕਹਿਣਾ ਚਾਹਾਂਗੇ, ਦੁਕਾਨਦਾਰਾਂ ਨੂੰ ਵੀ ਕਹਿਣਾ ਚਾਹਾਂਗੇ, ਜੇ ਤੁਹਾਡੇ ਕੋਲ ਸੰਯੋਗ ਹੈ ਥੋੜ੍ਹੀ ਜਗ੍ਹਾ ਦੇ ਕੇ ਹਰ ਏਰੀਏ ਦੇ ਵਿੱਚ ਛਬੀਲ ਲਗਾਈ ਜਾਵੇ, ਪਾਣੀ ਦਾ ਆਮ ਲਗਵਾਇਆ ਜਾਵੇ, ਰਾਹਤ ਰਵੇ।
ਤੇ ਗਰਮੀ ਤੋਂ ਰਾਹਤ ਰਵੇ।
ਤੇ ਆਮ ਪਬਲਿਕ ਕੋਲੋਂ ਪੁੱਛੋ, ਜਿਹੜਾ ਆਮ ਬੰਦਾ ਹੈ, ਦਿਹਾੜੀਦਾਰ ਬੰਦਾ ਹੈ, ਉਹਨੂੰ ਪੁੱਛੋ ਪਾਣੀ ਪੀਣਾ, ਆਮ ਬੰਦਾ 20 ਰੁਪਏ ਦੀ ਬੋਤਲ ਕੋਈ ਨਹੀਂ ਲੈ ਸਕਦਾ। ਇੱਥੇ ਠੰਡਾ ਪਾਣੀ ਪੀਣ ਨੂੰ ਮਿਲਦਾ ਹੈ ਭੋਲੇ ਸ਼ੰਕਰ ਦੀ ਕਿਰਪਾ ਦੇ ਨਾਲ।
ਬਿਲਕੁਲ, ਕੀ ਕਹਿਣਾ ਚਾਹੋਗੇ, ਕਿਉਂਕਿ ਕਈ ਲੋਕਾਂ ਦੇ ਕੋਲ ਪੈਸੇ ਹੁੰਦੇ ਹੀ ਨਹੀਂ ਹੈਗੇ ਜੇਬ ਦੇ ਵਿੱਚ ਤੇ ਪਾਣੀ ਅਗਰ ਪੀਣਾ ਹੋਵੇ ਤੇ 20 ਰੁਪਏ ਦੀ ਬੋਤਲ ਲੈਣੀ ਪੈਂਦੀ ਹੈ, ਗਰਮੀ ਦਾ ਦਿਨ ਚੱਲ ਰਿਹਾ। ਸ਼ਹਿਰ ਦੇ ਵਿੱਚ ਕੀ ਕਹਿਣਾ ਚਾਹੋਗੇ, ਕਿਉਂਕਿ ਇੱਥੇ ਤਾਂ ਤੁਹਾਡੇ ਵੱਲੋਂ ਬਤੌਰ ਸੇਵਾ ਨਿਭਾਈ ਜਾ ਰਹੀ ਹੈ, ਸ਼ਹਿਰ ਦੇ ਵਿੱਚ ਹੋਰ ਮਾਰਕੀਟ ਹੈਗੀਆਂ, ਹੋਰ ਦੁਕਾਨਾਂ ਹੈਗੀਆਂ, ਉਹਨਾਂ ਨੂੰ ਕੀ ਮੈਸੇਜ ਹੈ?
ਇਹਨਾਂ ਨੂੰ ਇਹੀ ਮੈਸੇਜ ਹੈ ਭਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਣੇ ਆਪਣੀ ਆਪਣੀ ਦੁਕਾਨਾਂ ਦੇ ਬਾਹਰ ਰੈਬਰ ਰੱਖੇ ਤੇ ਜਿਹੜੇ ਪੰਛੀ ਆ ਉਹਨਾਂ ਲਈ ਵੀ ਪਾਣੀ ਦਾ ਇੰਤਜ਼ਾਮ ਕਰਾ ਦਿੱਤਾ ਜਾਵੇ। ਹਰ ਗਲੀ ਮੁਹੱਲੇ 'ਚ ਡੋਂਗੇ ਰੱਖੇ ਜਾਵੇ। ਆਪਾਂ ਤਾਂ ਪਾਣੀ ਪੀ ਲੈਂਦੇ ਆ, ਜਿਹੜੇ ਪਸ਼ੂ ਹੈ, ਡੋਗੀ ਹੈ, ਉਹਨਾਂ ਲਈ ਵੀ ਪਾਣੀ ਰੱਖਣਾ ਚਾਹੀਦਾ ਬਈ।
ਤੁਸੀਂ ਕੀ ਕਹਿਣਾ ਚਾਹੋਗੇ?
ਪ੍ਰਭੂ, ਇਹ ਜਿਹੜੀ ਭਗਵਾਨ ਭੋਲੇ ਸ਼ੰਕਰ ਦੀ ਮੂਰਤੀ ਹੈ ਨਾ, ਇੱਥੇ ਜਿੰਨੇ ਵੀ ਬੰਦੇ ਆਉਂਦੇ ਆ, ਇਹਨਾਂ ਦੇ ਕਈਆਂ ਦੀ ਬਿਮਾਰੀਆਂ ਦੂਰ ਹੁੰਦੀ ਇੱਥੇ ਆ ਕੇ। ਇੱਕ ਵਾਰੀ ਜਲ ਪੀ ਕੇ ਦੇਖੋ, ਕਈਆਂ ਦੀ ਬਿਮਾਰੀਆਂ ਦੂਰ ਹੁੰਦੀਆਂ ਦੇਖੀਆਂ, ਸੁਣੀਆਂ, ਐਸਾ ਅੰਮ੍ਰਿਤ ਪਾਣੀ ਹੈ ਇਹ।
ਭੋਲੇਨਾਥ ਜੀ ਦੇ ਆਸ਼ੀਰਵਾਦ ਸਦਕਾ ਅੰਮ੍ਰਿਤ।
ਜੈ ਬਾਬਾ ਅਮਰਨਾਥ ਬਰਫਾਨੀ, ਭੂਖੇ ਕੋ ਅੰਨ ਪਿਆਸੇ ਕੋ ਪਾਣੀ। ਇੱਥੇ ਇਹ ਸਲੋਗਨ ਇਹਦਾ ਇੱਥੇ ਇਹੀ ਹੈ। ਤੁਸੀਂ ਇਹ ਜਦੋਂ ਨਾ ਸਵੇਰੇ ਸਵੇਰੇ ਆਉਂਗੇ ਇੱਥੇ, ਜਦੋਂ ਮੂਰਤੀ ਬਣਦੀ ਹੈ ਨਾ ਭਗਵਾਨ ਸ਼ੰਕਰ ਦੀ, ਅਮਰਨਾਥ ਬਰਫਾਨੀ, ਉਹ ਦੇਖਣ ਵਾਲਾ ਸੀਨ ਹੁੰਦਾ।
ਕੱਲ ਜਦੋਂ ਸਟਾਰਟ ਕਰਨੀ ਸੀਗੀ, ਉਸ ਵੇਲੇ ਗਜਰਾਜ ਜੀ, ਹਾਥੀ ਜੀ ਆਪ ਆਏ ਨੇ ਇੱਥੇ ਔਰ ਉਹਨਾਂ ਨੇ ਇੱਥੇ ਆ ਕੇ ਜਲ 'ਚ ਪਾਇਆ ਆਪਣਾ ਮੂੰਹ, ਸੁੰਡ ਪਾਈ ਹੈ ਔਰ ਉਹ ਸਟਾਰਟ ਨਹੀਂ ਸੀ ਕੀਤੀ, ਪਰ ਸਾਡੇ ਹਿਸਾਬ ਨਾਲ ਗਣੇਸ਼ ਜੀ ਆ ਕੇ ਆਰੰਭ ਕਰ ਗਏ ਨੇ ਸਾਡਾ ਤਾਂ। ਇਹ ਕੱਲ ਇਹ ਸੱਚਾਈ ਹੈ ਕੱਲ ਦੀ। ਉਹ ਤੋਂ ਬਾਅਦ ਥੋੜ੍ਹੀ ਜਿਹੀ ਬਰਸਾਤ ਵੀ ਹੋਈ ਜੇ ਔਰ ਗਜਰਾਜ ਜੀ ਆਏ ਨੇ, ਉਹਨਾਂ ਨੂੰ ਪੁੱਛਿਆ ਪਾਣੀ ਇਹਨਾਂ ਪੀਣਾ? ਕਹਿੰਦਾ ਨਹੀਂ ਪੀਣਾ। ਪਰ ਉਸ ਗਜਰਾਜ ਜੀ ਨੇ ਆਪਣੇ ਆਪ ਸੁੰਡ ਟੱਬ 'ਚ ਪਾਈ ਏ ਤੇ ਉਹ ਪ੍ਰਸ਼ਾਦ ਲਾ ਕੇ, ਜਿਵੇਂ ਭੋਲੇਨਾਥ ਨੇ ਭੇਜਿਆ ਨਾਲ ਜਾ ਵੀ ਪ੍ਰਸ਼ਾਦ ਲਾ ਕੇ ਆ।
ਬਿਲਕੁਲ, ਭਗਤਾਂ ਦੇ ਅੱਖਾਂ ਦੇ ਵਿੱਚ ਹੰਝੂ ਸਾਫ਼ ਤੌਰ ਤੇ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਪ੍ਰਮਾਤਮਾ ਦਾ ਆਸ਼ੀਰਵਾਦ ਖੁਦ ਮਾ ਖੁਦ ਜਿਹੜਾ ਬਣ ਜਾਂਦਾ ਹੈ। ਸੇਵਾ ਦੀ ਭਾਵਨਾ ਰੱਖਣ ਵਾਲਿਆਂ ਦੇ ਲਈ ਜਿਹੜੀ ਹੈ ਉਹਨਾਂ ਨੂੰ ਕਿਤੇ ਵੀ ਮਾਇਆ ਇਕੱਠੀ ਕਰਨ ਦੀ ਲੋੜ ਨਹੀਂ ਪੈਂਦੀ, ਪ੍ਰਮਾਤਮਾ ਖੁਦ ਜਿਹੜਾ ਉਹਨਾਂ ਦੇ ਲਈ ਸੇਵਾ ਦੇ ਵਿੱਚ ਹਾਜ਼ਰ ਰਹਿੰਦਾ ਹੈ, ਸੋ ਸੇਵਾ ਕਰਵਾਉਂਦਾ ਹੈ। ਕੀ ਕਹਿਣਾ ਚਾਹੋਗੇ ਤੁਸੀਂ? ਕਾਫੀ ਉਮਰ ਦਰਾਜ ਸਟੂਲ ਤੇ ਬਹਿ ਗਏ, ਪਸੀਨਾ ਚੱਲਦਾ ਪਿਆ, ਬਾਹਰ ਤਾਂ ਏਸੀ ਵੀ ਹੈ ਨਹੀਂ, ਗਰਮੀ ਲੱਗਦੀ ਵੀ, ਪੱਖਾ ਵੀ ਹੈ ਨਹੀਂ।
ਸਭ ਤੋਂ ਵੱਡਾ ਏਸੀ ਹੈ ਜੀ, ਪ੍ਰਭੂ ਦੇ ਚਰਨਾਂ 'ਚ ਬੈਠੇ ਆ ਤਾਂ ਗਰਮੀ ਮਹਿਸੂਸ ਹੀ ਨਹੀਂ ਹੋ ਰਹੀ, ਐਂ ਲੱਗਦਾ ਅਸੀਂ ਏਸੀ ਤੋਂ ਵੀ ਵੱਧ ਹਵਾ 'ਚ ਬੈਠੇ ਆ। ਰਹੀ ਗੱਲ ਛਬੀਲ ਦੀ, ਇਹ ਗੱਲ ਕਿਸੇ ਕੋਲ ਲੁਕੀ ਨਹੀਂ ਹੈ, ਇਹ ਪ੍ਰਾਚੀਨ ਛਬੀਲ ਹੈ। ਮੈਂ ਉਦੋਂ ਦਾ ਛਬੀਲ ਦੇ ਵਿੱਚ ਬੈਠਾ ਤਾਂ ਜਦੋਂ 25 ਰੁਪਏ ਪੂਰੀ ਹੁੰਦੀ ਸੀਗੀ, 1 ਰੁਪਏ ਦੇ 4 ਪੂਰੀ ਹੁੰਦੀਆਂ ਸੀ। ਆ ਦੇਸ਼ ਦਾ ਹਲਵਾਈ ਹੁੰਦਾ ਸੀ ਇੱਥੇ। ਉਦੋਂ ਤੋਂ ਲੈ ਕੇ ਸੰਨ 1962 63 ਦੀ ਛਬੀਲ ਚੱਲਦੀ ਆ ਰਹੀ ਹੈ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਨਾਲ ਤੁਹਾਡੇ ਨਾਲ, ਸਾਡੇ ਨਾਲ, ਮੇਰੇ ਕੁੱਲ ਦੁਨੀਆ, ਪੂਰੇ Ludhiana ਨਹੀਂ ਪੂਰੇ ਪੰਜਾਬ ਦੇ ਸਹਿਯੋਗ ਨਾਲ ਇਹ ਛਬੀਲ ਚੱਲਦੀ ਆ ਰਹੀ ਹੈ। ਇਹ ਪੁਰਾਣੀ ਪਰੰਪਰਾ ਵਾ। ਇਸ ਨੂੰ ਚਲਾਉਣ ਵਾਲੇ ਬਹੁਤ ਸਵਰਗਾਂ ਵਿੱਚ ਕਈ ਵਾਸ ਹੋ ਗਏ ਨੇ ਔਰ ਉਹਨਾਂ ਦੇ ਜਦੋਂ ਅੱਗੋਂ ਬੇਟੇ ਨੇ, ਅੱਗੋਂ ਉਹਨਾਂ ਦੇ ਬੇਟੇ ਨੇ, ਅੱਜ ਉਹ ਸਾਰਾ ਬੀੜਾ ਉਹ ਸੰਭਾਲੀ ਬੈਠੇ ਨੇ। ਇਹਨਾਂ ਸਾਰਿਆਂ ਦਾ ਸਹਿਯੋਗ ਹੈ। ਜੇ ਮੈਂ ਕਹਾਂ ਮੇਰੇ ਇਕੱਲੇ ਦਾ ਜਾਂ ਇਹਨਾਂ ਦੇ ਇਕੱਲੇ ਦਾ, ਕਿਸੇ ਦੇ ਇਕੱਲੇ ਦਾ ਨਹੀਂ ਹੈ। ਸਭ ਦੇ ਕੋਈ ਵੀ ਕੰਮ ਹੁੰਦਾ ਨਾ, ਇੱਕ ਇਕੱਲਾ ਦੋ 11 ਬਰੋਬਰ ਹੁੰਦੇ ਆ। ਇਕੱਲਾ ਤਾਂ ਜੰਗਲ ਵਿੱਚ ਰੁੱਖ ਵੀ ਮਾੜਾ ਹੀ ਹੈ। ਇਸ ਕਰਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਬੀੜਾ ਹਰ ਸਾਲ ਚੱਕਦੇ ਆ, ਇਹ ਪ੍ਰਭੂ ਚੁਕਾਉਣ ਵਾਲਾ ਵਾ। ਰਹੀ ਗੱਲ ਜੈ ਬਾਬਾ ਬਰਫਾਨੀ, ਭੁੱਖ ਕੋ ਅੰਨ ਪਿਆਸੇ ਕੋ ਪਾਣੀ। ਜਿਹੜੇ ਅਮਰਨਾਥ ਯਾਤਰਾ ਨਹੀਂ ਗਏ ਜਾਂ ਨਹੀਂ ਜਾ ਸਕਦੇ, ਉਹਨਾਂ ਦੇ ਮਨ ਦੀ ਸ਼ਰਧਾ ਭਾਵਨਾ ਕੀ ਹੈ ਕਿ ਇੱਥੇ ਵੀ ਇੱਕ ਅਮਰਨਾਥ ਯਾਤਰਾ ਬਣੀ ਹੋਈ ਹੈ, ਇੱਥੇ ਵੀ ਅਮਰਨਾਥ ਮੰਦਿਰ ਹੈ ਭੋਲੇ ਦਾ, ਇਹਨੂੰ ਅਮਰਨਾਥ ਮੰਦਿਰ ਮੰਨਦੇ ਨੇ। ਬਹੁਤ ਸਾਰੇ ਲੋਕ ਤਾਂ ਸੁੰਦਰ ਨਗਰ ਕਈ ਹੋਸ਼ਰੀਆਂ ਵਾਲੇ ਰੈਪਰ ਲੈ ਕੇ ਆਉਂਦੇ ਪਾਣੀ, ਪਾਣੀ ਵਾਸਤੇ ਕਮੀ ਥੋੜ੍ਹੀ ਉਹਨਾਂ ਪਾਣੀ ਦੀ, ਅਰਬਾਂ ਖਰਬਾਂ ਪਤੀ ਹੋਸ਼ਰੀ ਵਾਲੇ ਨੇ, ਸਿਰਫ ਇੱਕ ਪ੍ਰਸ਼ਾਦ ਲੈਣ ਆਉਂਦੇ ਨੇ ਭੋਲੇ ਦਾ, ਬਸ ਵੀ ਅਸੀਂ ਪ੍ਰਸ਼ਾਦ ਲੈਣਾ, ਬਹੁਤ ਸਾਰੀਆਂ ਜਨਾਨੀਆਂ ਬੋਤਲਾਂ ਭਰ ਕੇ ਘਰ ਲੈ ਜਾਂਦੀਆਂ, ਘਰ ਛਿੱਟੇ ਮਾਰਦੀਆਂ ਨੇ, ਜਲ ਨਹਾਉਣ ਲੱਗਿਆ ਪਾਉਂਦੇ ਵਿੱਚ ਇਹਦੇ, ਇੱਕ ਵਿਸ਼ਵਾਸ ਬਣ ਜਾਂਦਾ ਵਾ।
ਬਿਲਕੁਲ। ਸੋ ਦੱਸ ਦਈਏ, ਅੱਜ ਚੌੜੇ ਬਾਜ਼ਾਰ ਦੇ ਵਿੱਚ ਪਹੁੰਚੇ ਹੋ, ਜਲ ਸੇਵਾ ਚੱਲ ਰਹੀ ਹੈ, ਕਿੰਨੇ ਸਾਲ ਤੋਂ ਦੇਖ ਰਹੇ ਹੋ ਜਲ ਸੇਵਾ?
ਮੈਂ ਇੱਥੇ ਦਾ ਹੀ ਰਹਿਣ ਵਾਲਾ ਜੀ, ਵੇਗਲਗੰਜ ਮੇਰਾ ਘਰ ਹੈਗਾ ਅਤੇ ਮੈਂ ਜਦ ਦਾ ਬਚਪਨ ਤੋਂ ਇੱਥੇ ਚੌੜੇ ਬਾਜ਼ਾਰ 'ਚ ਆਉਂਦਾ ਰਿਹਾ। ਇਹ ਤਦ ਦੀ ਛਬੀਲ ਲੱਗੀ ਹੋਈ ਹੈ, ਬਹੁਤ ਪੁਰਾਣੀ, ਯਾਨੀ ਕਿ ਮੇਰੀ ਉਮਰ ਹੋ ਗਈ ਹੈ 48 ਸਾਲ, ਤੁਸੀਂ ਸਮਝ ਲਓ 48 ਸਾਲ ਮੈਨੂੰ ਹੋ ਗਏ ਦੇ।
ਮਤਲਬ ਇਹ ਛਬੀਲ ਜਿਹੜੀ ਚੱਲਦੀ ਪਈ ਹੈ, ਕੁਝ ਪਤਾ ਕਿਹਦੇ ਨਾਂ ਤੋਂ ਚੱਲਦੀ ਪਈ ਹੈ, ਕੀ ਹੈ?
ਹਾਂ, ਬਹੁਤ ਪੁਰਾਣੀ ਹੈ। ਨਹੀਂ, ਇਹ ਭੋਲੇਨਾਥ ਦੇ ਨਾਮ 'ਤੇ ਚੱਲਦੀ ਹੈ, ਭੋਲੇਨਾਥ ਨੂੰ ਆਪਾਂ ਬਸ।
ਗਰਮੀ ਦਾ ਮਿਜਾਜ ਕਿਸ ਤਰੀਕੇ ਦੇਖ ਰਹੇ ਹੋ, ਮੌਸਮ ਕਿਸ ਤਰੀਕੇ ਬਦਲ ਰਿਹਾ?
ਗਰਮੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਗਰਮੀ। ਹਾਂ, ਦੇਖੋ ਜੀ, ਮੈਂ ਤਾਂ ਕਹਿੰਦਾ ਛਬੀਲ ਹਰੇਕ ਇੱਦਾਂ ਦੀ ਛਬੀਲ ਹਰੇਕ ਅੱਗੇ ਚੁਰਾਹੇ 'ਤੇ ਕਿਤੇ ਨਾ ਕਿਤੇ ਹੋਣੀ ਚਾਹੀਦੀ, ਬਾਜ਼ਾਰ ਦੇ ਅੰਦਰ ਤਾਂ ਜ਼ਰੂਰ ਹੋਣੀ ਚਾਹੀਦੀ ਹੈ ਕਿ ਬਾਜ਼ਾਰ 'ਚ ਲੋਕ ਆਉਣ ਕਿ ਉਹਨਾਂ ਨੂੰ ਪਾਣੀ ਮਿਲ ਜਾਵੇ ਪੀਣ ਨੂੰ, ਥੋੜ੍ਹਾ ਆਰਾਮ ਮਿਲ ਜਾਵੇ ਬਸ।
ਕੀ ਕਹਿਣਾ ਚਾਹੋਗੇ? ਬਿਲਕੁਲ। ਸੋ ਹੋਰ ਵੀ ਸਾਡੇ ਨਾਲ ਲੋਕ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਕਿ ਕਿਉਂਕਿ ਗਰਮੀ ਕਾਫੀ ਪੈ ਰਹੀ ਹੈ। ਅੰਕਲ, ਕੀ ਕਹਿਣਾ ਚਾਹੋਗੇ, ਗਰਮੀ ਪੈ ਰਹੀ ਹੈ ਇੱਕ ਪਾਸੇ, ਜਿਹੜੀ ਛਬੀਲ ਚੱਲਦੀ ਪਈ ਹੈ, ਠੰਡਾ ਜਲ ਚੱਲਦਾ ਪਿਆ, ਕੀ ਕਹਿਣਾ ਇਹਦੇ ਬਾਰੇ?
ਬਹੁਤ ਵਧੀਆ ਹੋ ਰਿਹਾ ਜੀ ਕੰਮ ਸਾਰਾ। ਇਹ ਕਾਫੀ ਪੁਰਾਣੀ ਹੈ ਜੀ ਛਬੀਲ ਇਹ।
ਕਿੰਨੇ ਦਿਨਾਂ ਤੋਂ ਦੇਖ ਰਹੇ ਹੋ?
ਕਾਫੀ ਸਾਲਾਂ ਤੋਂ ਜੀ।
ਫਿਰ ਵੀ ਕੁਝ ਅੰਦਾਜ਼ਾ?
ਇਹ ਕਾਫੀ ਸਾਲ ਹੋ ਗਏ, ਮੇਰੇ 15-16 ਸਾਲ ਹੋ ਗਏ ਜੀ ਦੇਖਦਿਆਂ ਨੂੰ।
ਕਿ ਮਾਰਕੀਟ ਦੇ ਵਿੱਚ ਹੋਰ ਕਿਤੇ ਜਲ ਦੀ ਸੁਵਿਧਾ ਹੈ ਨਹੀਂ ਸਰਕਾਰ ਵੱਲੋਂ?
ਕਿੱਥੇ ਵੀ ਨਹੀਂ ਹੈਗੀ ਹੋਰ।
ਕੋਈ ਜਲ ਦੀ ਸੁਵਿਧਾ ਨਹੀਂ,
ਘੰਟਾ ਘਰ ਚੌਂਕ ਤੋਂ ਲੈ ਜਾਓ, ਇੱਥੇ ਤੱਕ ਆ ਜਾਓ, ਨਹੀਂ ਹੈਗੀ ਕੋਈ ਵੀ। ਸਿਰਫ ਇੱਕੋ ਛਬੀਲ ਲੱਗੀ ਹੈ ਬਸ, ਇੱਕੋ ਹੀ ਲੱਗਿਆ ਜੀ।
ਸਿਰਫ ਇਹੀ ਇੱਥੇ ਲੱਗਦੀ ਹੈ। ਕੀ ਕਹਿਣਾ ਚਾਹੋਗੇ, ਮੌਸਮ ਨੂੰ ਬਦਲਦੇ ਹੋਏ ਨੂੰ ਕਿੱਦਾਂ ਦੇਖ ਰਹੇ ਹੋ?
ਬਿਲਕੁਲ ਸਹੀ ਹੈ, ਮੌਸਮ ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਕੀਤਾ ਜੋ ਕੰਮ ਵਧੀਆ ਹੋ ਰਿਹਾ, ਸਾਰਾ ਕੰਮ ਵਧੀਆ ਚੱਲ ਰਿਹਾ।
ਠੀਕ ਹੈ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ, ਪਾਣੀ ਜਿਹੜਾ ਇਹ ਪਿਆਇਆ ਜਾਂਦਾ ਵਾ, ਠੰਡਾ ਜਲ ਪਿਆਇਆ ਜਾਂਦਾ ਵਾ, ਕੀ ਕਹਿਣਾ?
ਬਈ ਇਹ ਤਾਂ ਬਹੁਤ ਵੱਡਾ ਪੁੰਨ ਹੈਗਾ ਜੀ। ਇੱਕ ਬੰਦੇ ਨੂੰ ਰੋਟੀ ਮਿਲੇ ਨਾ ਮਿਲੇ ਜੀ, ਲੇਕਿਨ ਪਾਣੀ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ ਜੀ। ਤੇ ਮੈਂ ਤਾਂ ਕਹਿੰਦਾ ਵੀ ਜੋ ਇਹ ਕੰਮ ਕਰ ਰਹੇ ਹੈ, ਬਹੁਤ ਬਹੁਤ ਪੁੰਨ ਦਾ ਕੰਮ ਹੈਗਾ ਜੀ, ਕਿਉਂਕਿ ਅੱਜ ਦੇ ਟਾਈਮ 'ਚ ਬਈ ਕੋਈ ਪਾਣੀ ਨੂੰ ਪੁੱਛਦਾ ਵੀ ਨਹੀਂ ਹੈਗਾ, ਲੇਕਿਨ ਇਹ ਫਿਰ ਵੀ ਬਹੁਤ ਵੱਡਾ ਕੰਮ ਕਰ ਰਹੇ ਹੈ ਜੀ।
ਬਿਲਕੁਲ। ਇਹ ਪੂਰੇ Ludhiana ਸ਼ਹਿਰ ਦੀ ਅਗਰ ਗੱਲ ਕਰੀਏ ਤਾਂ Ludhiana ਦੇ ਵਿੱਚ ਘੰਟਾ ਘਰ ਜਿਹੜਾ ਚੌੜਾ ਬਾਜ਼ਾਰ ਹੈ, ਇਸ ਚੌੜੇ ਬਾਜ਼ਾਰ ਦੇ ਵਿੱਚ ਸਰਕਾਰ ਵੱਲੋਂ ਕੋਈ ਸੁਵਿਧਾ ਦਿੱਤੀ ਗਈ ਹੈ ਪਾਣੀ ਨੂੰ ਲੈ ਕੇ?
ਸਰ, ਮੇਰੇ ਹਿਸਾਬ ਨਾਲ ਤਾਂ ਇੱਥੇ ਜਿਹੜੇ ਸ਼ੌਪਕੀਪਰ ਹੈਗੇ ਜੀ, ਉਹੀ ਰਲ ਮਿਲ ਕੇ ਮਤਲਬ ਆਪਣਾ ਕਰਦੇ ਆ ਜੀ। ਸਰਕਾਰ ਵੱਲੋਂ ਤਾਂ ਕੋਈ ਸਰਕਾਰ ਨੇ ਕਦੇ ਇਹਦੇ ਬਾਰੇ ਕਦੇ ਸੋਚਿਆ ਵੀ ਨਹੀਂ ਹੈਗਾ ਜੀ।
ਤੇ ਕੀ ਲੱਗਦਾ ਵਾ ਕਿ ਇੱਕ ਪਾਸੇ ਜਿਹੜਾ ਜਲੇ ਪਿਆਇਆ ਜਾਂਦਾ, ਆਮ ਲੋਕਾਂ ਨੂੰ ਗਰਮੀ ਜਦੋਂ ਸ਼ੁਰੂਆਤ ਹੁੰਦੀ ਹੈ ਤੇ ਸ਼ੁਰੂਆਤ ਦੀ ਗਰਮੀ ਦੇ ਵਿੱਚ ਸ਼ੁਰੂਆਤ ਕਰ ਦਿੱਤਾ ਜਾਂਦਾ ਹੈ, ਕਦੋਂ ਤੱਕ ਚੱਲਦੀ ਹੈ ਛਬੀਲ, ਪਤਾ ਕੁਛ ਇਹਦੇ ਬਾਰੇ?
ਸਰ, ਮੈਨੂੰ ਵੀ ਅਸੀਂ ਵੀ ਇੱਥੇ, ਮੈਂ ਇੱਕ ਸੇਲਜ਼ਮੈਨ ਹੈਗਾ ਜੀ ਕੰਪਨੀ ਤੋਂ, ਅਤੇ ਅਸੀਂ ਸਰ ਇੱਥੇ ਚੌੜੇ ਬਾਜ਼ਾਰ ਮਾਰਕੀਟ ਕਰਨ ਆਉਂਦੇ ਹਾਂ, ਅਤੇ ਮੇਰੇ ਹਿਸਾਬ ਨਾਲ ਤਾਂ ਅਸੀਂ ਸਰ ਪਾਣੀ ਮਤਲਬ ਜੋ ਆਪਣਾ ਅਪ੍ਰੈਲ ਮਈ ਮਹੀਨਾ, ਅਪ੍ਰੈਲ ਮਹੀਨਾ ਸ਼ੁਰੂ ਹੁੰਦਾ ਹੈ, ਉਦੋਂ ਛਬੀਲ ਲੱਗ ਜਾਂਦੀ ਹੈ ਜੀ।
ਜੀ ਜੀ, ਉਦੋਂ ਸ਼ੁਰੂਆਤ
ਹਾਂਜੀ ਹਾਂਜੀ, ਅਤੇ ਮੇਰੇ ਹਿਸਾਬ ਨਾਲ ਅਗਸਤ ਸਤੰਬਰ ਤੱਕ, ਸਤੰਬਰ ਤੱਕ ਚੱਲਦੀ ਹੈ ਜੀ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ, ਕੀ ਮੈਸੇਜ ਹੈ ਤੁਹਾਡੇ ਵੱਲੋਂ?
ਸਰ, ਮੈਂ ਤਾਂ ਕਹਿੰਦਾ ਇਹ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਜੀ ਇਸ ਕੰਮ ਵਾਸਤੇ, ਬਹੁਤ ਭਲਾਈ ਦਾ ਕੰਮ ਹੈਗਾ ਜੀ। ਕਿਉਂਕਿ ਪਤਾ ਕੀ ਹੈ ਸਰ, ਇੱਕ ਬੋਟਲ ਲਵਾਂਗੇ 20 ਰੁਪਏ ਦੀ, ਜੇ ਸਾਡੇ ਜੇਬ 'ਚ 20 ਰੁਪਏ ਹੋਣਗੇ ਤਾਂ ਹੀ ਅਸੀਂ ਬੋਟਲ ਲੈ ਸਕਦੇ ਹਾਂ ਜੀ ਪਾਣੀ ਦੀ। ਅਤੇ ਇੱਕ ਤਾਂ ਸ਼ੁੱਧ ਪਾਣੀ ਹੈਗਾ ਜੀ, ਅਤੇ ਨਾਲ ਬਹੁਤ ਵੱਡੀ ਸੇਵਾ ਹੈਗੀ ਹੈ ਜੀ।
ਠੀਕ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਗਰਮੀ ਦੇ ਨਾਲ ਪਸੀਨੇ ਜਿਸ ਤਰੀਕੇ ਸਿਰ ਦੇ ਉੱਤੇ ਚੱਲ ਰਹੇ ਨੇ। ਅੰਕਲ, ਕੀ ਕਹਿਣਾ ਚਾਹੋਗੇ, ਗਰਮੀ ਦੇ ਵਿੱਚ ਪਸੀਨਾ ਚੱਲ ਰਿਹਾ ਤੇ ਪਾਣੀ ਮਿਲ ਗਿਆ ਹੁਣ,
ਬਹੁਤ ਬੁਰਾ ਹਾਲ ਹੈ, ਬਹੁਤ ਪਾਣੀ, ਬਹੁਤ ਰਾਹਤ ਆ, ਬਹੁਤ ਵੱਡੀ ਰਾਹਤ ਹੈ।
ਵਧੀਆ ਲੱਗ ਰਿਹਾ?
ਹਾਂ, ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੋਗੇ, ਸ਼ਹਿਰ ਦੇ ਵਿੱਚ ਹੋਰ ਕਿਤੇ ਕਿਤੇ ਜਲ ਜਿਹੜਾ ਲੱਗਦਾ ਵਾ ਪੀਣ ਵਾਸਤੇ, ਇਦਾਂ ਸੁਵਿਧਾ ਕਿਤੇ ਕਿਤੇ ਹੈਗੀ ਹੈ, ਪਤਾ ਕੁਝ?
ਇਹ ਸੁਵਿਧਾ ਤਾਂ ਇੱਥੇ ਹੀ ਹੈ ਬਾਈ।
ਇੱਥੇ ਹੀ ਹੈ, ਹੋਰ ਕਿਤੇ?
ਨਾ, ਹੋਰ ਆਪਾਂ ਨਹੀਂ ਦੇਖਿਆ ਅਜੇ।
Thank you sir, ਬਹੁਤ ਵਧੀਆ ਕੰਮ ਕਰਦੇ ਜੀ, ਹਰ ਸਾਲ ਕਰਦੇ ਆ।
ਕਿੰਨੇ ਦਿਨਾਂ ਤੋਂ ਦੇਖ ਰਹੇ ਹੋ, ਕਿੰਨੇ ਸਾਲ ਹੋ ਗਏ ਦੇਖਦੇ ਹੋ?
ਬਹੁਤ ਬਹੁਤ ਸਾਲ, ਜਿੰਨੀ ਮੇਰੀ ਉਮਰ ਹੈ ਮੈਂ ਉਸ ਹਿਸਾਬ ਨਾਲ ਦੇਖ ਰਿਹਾ ਮੈਂ ਸਰ।
ਜਿੰਨੀ ਉਮਰ ਕਿੰਨੀ ਹੋ ਗਈ ਸਰ ਤੁਹਾਡੀ?
61 ਸਾਲ ਹੋ ਗਏ ਮੈਨੂੰ।
61 ਸਾਲ।
ਹਾਂ,
ਆਮ ਲੋਕ ਜਿਹੜੇ ਨੇ, ਜਿਨ੍ਹਾਂ ਦੇ ਜੇਬ ਦੇ ਵਿੱਚ ਪੈਸਾ ਨਹੀਂ ਹੁੰਦਾ, ਗਰਮੀ ਕਾਫੀ ਵਧੀ ਹੋਈ ਹੈ ਤੇ ਮਾਰਕੀਟ ਦੇ ਵਿੱਚ ਕਈ ਇੱਦਾਂ ਦੀ ਥਾਵਾਂ ਨੇ ਜਿੱਥੇ ਪਾਣੀ ਬਿਲਕੁਲ ਨਹੀਂ ਨਜ਼ਰ ਆਉਂਦਾ, ਤੇ ਜੇ ਪੈਸੇ ਨਾ ਹੋਣ ਤੇ ਪਾਣੀ ਕਿੱਦਾਂ ਖਰੀਦ ਕੇ ਪੀਣਗੇ? ਇੱਦਾਂ ਦੀ ਜਿਹੜੀ ਲਗਾਤਾਰ ਸੇਵਾ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ?
ਬਹੁਤ ਬਹੁਤ ਵਧੀਆ ਕੰਮ ਕਰਦੇ ਜੀ, ਹਰ ਸਾਲ ਕਰਦੇ ਆ, ਬਹੁਤ ਵਧੀਆ ਕਰਦੇ ਆ। ਇਹੋ ਜਿਹਾ ਕੰਮ ਕੋਈ ਨਹੀਂ ਕਰਦਾ।
ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਲੋਕ ਮਾਰਕੀਟ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਅਸੀਂ ਮੈਸੇਜ ਦੇ ਰਹੇ ਨੇ ਕਿ ਇਸ ਮਾਰਕੀਟ ਵਿੱਚ ਆਉਣਾ ਤੇ ਉਸ ਤੋਂ ਪਹਿਲਾਂ ਇੱਥੇ ਆ ਕੇ ਤੁਸੀਂ ਛਬੀਲ ਪਿਓ, ਠੰਡਾ ਜਲ ਪਿਓ, ਕਿਉਂਕਿ ਗਰਮੀ ਜਿਹੜਾ ਲਗਾਤਾਰ ਗਰਮੀ ਦਾ ਮੌਸਮ ਵੱਧ ਰਿਹਾ। ਸੋ ਗਰਮੀ ਦੇ ਵਿੱਚ ਮੌਸਮ ਜਿਹੜਾ ਦਿਨ ਪਰ ਦਿਨ ਮਿਜ਼ਾਜ ਬਦਲਦਾ ਹੁੰਦਾ ਨਜ਼ਰ ਆਉਂਦਾ ਹੈ। ਸੋ ਮਾਰਕੀਟ ਦੀਆਂ ਅਗਰ ਤਸਵੀਰਾਂ ਦਿਖਾਈਆਂ ਤਾਂ ਦੇਖ ਸਕਦੇ ਹੋ ਕਿ ਮਾਰਕੀਟ ਦੇ ਵਿੱਚ ਲੋਕਾਂ ਦਾ ਜਿਹੜਾ ਹਜੂਮ ਆ ਉਹ ਨਹੀਂ ਨਜ਼ਰ ਆਉਂਦਾ, ਕਿਉਂਕਿ ਜਿਹੜੀ ਗਰਮੀ ਪੈ ਰਹੀ ਹੈ ਬੇਸੁਮਾਰ, ਸੋ ਲੋਕ ਮਾਰਕੀਟ ਵਿੱਚ ਨਹੀਂ ਨਿਕਲਦੇ। ਪਰ ਦੱਸਦੇ ਕਿ 1962 ਤੋਂ ਬਾਅਦ ਜਿਹੜਾ 1962 ਦੇ ਵਿੱਚ ਇਹ ਸ਼ੁਰੂਆਤ ਜਿਹੜੀ ਹੈ ਕੀਤੀ ਗਈ ਸੀਗੀ ਠੰਡੇ ਜਲ ਸੇਵਾ ਦੀ। ਸੋ ਇਹ ਸੇਵਾ ਨਿਤ ਦਿਨ ਜਿਹੜੀ ਹੈ ਲਗਾਈ ਜਾਂਦੀ ਹੈ। ਗਰਮੀ ਮਹੀਨੇ ਦੇ ਵਿੱਚ, ਮਈ ਮਹੀਨਿਆਂ ਦੇ ਵਿੱਚ ਇਹ ਸ਼ੁਰੂਆਤ ਕਰ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਇਹ ਜਿਹੜਾ ਜੁਲਾਈ ਦੇ ਐਂਡ ਤੱਕ ਜਿਹੜਾ ਇਹ ਕਰਾਇਆ ਜਾਂਦਾ ਵਾ। ਦੇਖ ਸਕਦੇ ਹੋ ਕਾਫੀ ਵਧੀਆ ਇਹ ਜਿਹੜਾ ਲੋਕਾਂ ਦੇ ਵਾਸਤੇ ਕਾਫੀ ਵਧੀਆ ਸੇਵਾ ਹੈ। ਲੋਕ ਇੱਥੇ ਆਉਂਦੇ ਨੇ, ਲੋਕ ਰੁਕ ਰੁਕ ਕੇ ਜਿਹੜਾ ਇੱਥੇ ਜਲ ਪੀਂਦੇ ਨੇ। ਗੱਲਬਾਤ ਵੀ ਕਰ ਲੈਂਦੇ, ਸਾਡੇ ਨਾਲ ਲੋਕ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ? ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਆਏ, ਉੱਥੋਂ ਬਾਅਦ ਇੱਥੇ ਖੜ ਗਏ, ਨਾਲ ਜਲ ਪੀਣਾ ਸ਼ੁਰੂ ਕਰ।
ਵੀਰੇ ਯਾਰ ਬਹੁਤ ਵਧੀਆ ਹੈ, ਹਰ ਸਾਲ ਲਾਉਂਦੇ ਆ, ਬਹੁਤ ਵਧੀਆ, ਜਾਣੀ ਕਿ ਜਲ ਸੇਵਾ ਬਹੁਤ।
ਮਤਲਬ ਦੂਰੋਂ ਆਉਂਦੇ ਤਾਂ ਯਕੀਨ ਹੁੰਦਾ ਵੀ ਉੱਥੇ ਜਾ ਕੇ ਜਲ ਮਿਲ ਜਾਣਾ।
ਹਾਂ, ਮਿਲ ਜਾਣਾ ਵਾ ਬਸ ਇਹ ਆ। ਪਹਿਲਾਂ ਇੱਧਰਲੀ ਸਾਈਡ ਲਾਉਂਦੇ ਸੀ, ਪਰ ਇਸ ਵਾਰ ਇਹਨਾਂ ਨੇ ਇਸ ਸਾਈਡ ਲਾਇਆ ਆ। ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਸੇਵਾ ਕਰਦੇ ਪਏ ਆ ਜੀ।
ਸੇਵਾ ਹੋਰ ਵੀ ਇਹ ਕਿਤੇ ਦੇਖਦੇ ਹੋ?
ਹਾਂ, ਨਹੀਂ ਜੀ, ਇੱਥੇ ਹੀ ਆਪਾਂ ਨੇ ਜ਼ਿਆਦਾਤਰ ਤਾਂ ਦੇਖਿਆ ਵਾ, ਹੋਰ ਨਹੀਂ ਦੇਖਿਆ ਕਿਤੇ।
ਅੱਛਾ, ਹੋਰ ਕਿਤੇ ਨਹੀਂ ਦੇਖਦੇ ਸ਼ਹਿਰ ਦੇ ਵਿੱਚ?
ਨਹੀਂ ਜੀ, ਨਹੀਂ।
ਇੱਥੇ ਪਾਣੀ ਦੀ ਸੁਵਿਧਾ ਹੈਗੀ ਹੋਰ ਪੀਣ ਵਾਸਤੇ ਲੋਕਾਂ ਨੂੰ?
ਨਹੀਂ, ਹੈ ਨਹੀਂ ਜੀ, ਹੈ ਨਹੀਂ ਜੀ। ਇੱਥੇ ਜ਼ਿਆਦਾ ਲੋਕੀ ਪੀਂਦੇ ਆ, ਚੌੜੇ ਬਾਜ਼ਾਰ ਦੇ ਵਿੱਚ ਆ ਕੇ ਸਾਰੇ ਪੀਂਦੇ ਆ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲੋਕਾਂ ਦਾ ਇਹੀ ਕਹਿਣਾ ਹੈ ਕਿ ਇੱਥੇ ਪਾਣੀ ਦੀ ਜਿਹੜੀ ਸੁਵਿਧਾ ਹੈ ਉਹ ਇਸੇ ਜਗ੍ਹਾ ਤੇ ਮਿਲਦੀ ਹੈ। ਇੱਥੇ ਲੋਕ ਦੇਖ ਸਕਦੇ ਹੋ ਕਿ ਸੇਵਾ ਨਿਭਾ ਰਹੇ ਨੇ ਬਤੌਰ। ਸੋ ਉਹਨਾਂ ਵੱਲੋਂ ਸਵੇਰ ਤੋਂ ਸੇਵਾ ਜਿਹੜੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ, ਸ਼ਾਮ ਤੱਕ ਸੇਵਾ ਜਿਹੜੀ ਲਗਾਤਾਰ ਚੱਲਦੀ ਹੈ। ਤਸਵੀਰਾਂ ਮੰਦਿਰ ਦੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਦੇਖ ਸਕਦੇ ਹੋ। ਸੋ ਭਗਵਾਨ ਭੋਲੇਨਾਥ ਜੀ ਦੀ ਜਿਹੜੀ ਕਿਰਪਾ ਉਹ ਕਿਸ ਤਰੀਕੇ ਇੱਥੇ ਲੋਕਾਂ ਦੇ ਉੱਤੇ ਠੰਡਾ ਜਲ ਜਿਹੜਾ ਬਹੁਤ ਜ਼ਰੂਰੀ ਹੈ ਸਰੀਰ ਵਾਸਤੇ, ਸਿਹਤ ਵਾਸਤੇ। ਲੋਕ ਆਉਂਦੇ ਨੇ, ਲੋਕ ਆ ਕੇ ਜਲ ਪੀ ਰਹੇ ਨੇ, ਪੀਣ ਤੋਂ ਬਾਅਦ ਉਹ ਜਿਹੜਾ ਮਾਰਕੀਟ ਵੀ ਕਰਦੇ ਨੇ। ਪਰ ਇੱਕ ਪਾਸੇ ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤੇ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਜਿਹੜਾ ਪਾਣੀ ਦੀ ਜਿਹੜੀ ਸੇਵਾ ਆ, ਲੋਕਾਂ ਦੇ ਵੱਲੋਂ ਕਹੀ ਜਾਂਦੀ ਕਿ ਇਸ ਆਲੇ ਦੁਆਲੇ ਦੇ ਵਿੱਚ ਬਾਜ਼ਾਰ ਦੀ ਗੱਲ ਕਰੀਏ ਤੇ ਸਮਰਾਲਾ ਚੌਕ ਤੋਂ ਬਾਅਦ ਚੌੜੇ ਬਾਜ਼ਾਰ ਤੱਕ ਦੇ ਵਿੱਚ ਕਿਤੇ ਵੀ ਪਾਣੀ ਦੀ ਜਿਹੜੀ ਸੇਵਾ ਆ ਉਹ ਨਹੀਂ ਦੇਖਣ ਨੂੰ ਮਿਲਦੀ, ਇਸੇ ਥਾਂ ਤੇ ਪਾਣੀ ਦੀ ਸੇਵਾ ਮਿਲਦੀ ਹੈ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਹੋਇਆ, ਸੋ ਬਹੁਤ ਹੀ ਵਧੀਆ ਲੋਕ ਜਿਹੜੇ ਨੇ ਉਹ ਲੋਕਾਂ ਦੀ ਸੇਵਾ ਕਰ ਰਹੇ ਨੇ ਗਰਮੀ ਨੂੰ ਦੇਖਦੇ ਹੋਏ। ਸੋ ਦੇਖ ਸਕਦੇ ਹੋ ਕਿ ਕਾਫੀ ਵਧੀਆ ਜਿਹੜਾ ਇਹ ਸੇਵਾ ਨਿਭਾਈ ਜਾ ਰਹੀ ਹੈ। ਸੋ Ludhiana ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਇਸ ਮਾਰਕੀਟ ਵਿੱਚ ਆਣਾ ਹੈ, ਇੱਥੋਂ ਤੁਸੀਂ ਜ਼ਰੂਰ ਪ੍ਰਸ਼ਾਦ ਇਹ ਜ਼ਰੂਰ ਛਕਣਾ ਵਾ, ਕਿਉਂਕਿ ਇਹਨੂੰ ਪ੍ਰਸ਼ਾਦ ਕਿਹਾ ਜਾ ਸਕਦਾ ਹੈ, ਕਿਉਂਕਿ ਸੇਵਾ ਜਿਹੜੀ ਹੈ ਭੋਲੇਨਾਥ ਦੇ ਨਾਮ ਤੋਂ ਲਗਾਈ ਜਾਂਦੀ ਹੈ। ਜੈ ਬਾਬਾ ਬਰਫਾਨੀ। ਭੁੱਖੇ ਨੂੰ ਅੰਨ, ਪਿਆਸੇ ਨੂੰ ਪਾਣੀ ਜਿਹੜਾ ਇੱਥੇ ਪਿਆਇਆ ਜਾਂਦਾ ਹੈ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।